ਮਾਸਟਰਜ਼ ਹਾਕੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਦੂਜੀ ਹਾਕੀ ਲੀਗ 22 ਤੋਂ 25 ਤੱਕ ਆਈਟੀਆਈ ਕਾਲਜ ਸਮਰਾਲਾ ਵਿਖੇ ਕਰਵਾਈ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਸੁਸਾਇਟੀ ਦੇ ਪ੍ਰਧਾਨ ਕਮਲਜੀਤ ਸਿੰਘ ਸ਼ਾਹੀ ਤੇ ਰੁਪਿੰਦਰ ਸਿੰਘ ਗਿੱਲ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਸਾਲ ਦੀ ਪਹਿਲੀ ਹਾਕੀ ਲੀਗ ਦੀ ਸਫਲਤਾ ਤੋਂ ਬਾਅਦ ਸਾਨੂੰ ਖਿਡਾਰੀਆਂ ਵੱਲੋਂ ਚੰਗਾ ਹੁੰਗਾਰਾ ਮਿਲਿਆ ਹੈ, ਜਿਸ ਕਰਕੇ ਅਸੀਂ ਇਸ ਵਾਰ ਤਿੰਨ ਕੈਟਾਗਰੀਆਂ ਦੇ ਮੁਕਾਬਲੇ ਕਰਵਾਉਣ ਦਾ ਫੈਸਲਾ ਕੀਤਾ ਹੈ, ਜਿਨ੍ਹਾਂ ਵਿੱਚ 40 ਤੋਂ ਵੱਧ ਉਮਰ ਵਰਗ ਦੇ ਅਤੇ 50 ਸਾਲ ਤੋਂ ਵੱਧ ਉਮਰ ਵਰਗ ਦੇ ਮਰਦਾਂ ਦੇ ਮੁਕਾਬਲੇ ਕਰਵਾਏ ਜਾਣਗੇ। ਇਸ ਤੋਂ ਇਲਾਵਾ ਔਰਤਾਂ ਦੇ 35 ਸਾਲ ਤੋਂ ਵੱਧ ਉਮਰ ਵਰਗ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਉਹਨਾਂ ਇਹ ਵੀ ਦੱਸਿਆ ਕਿ ਜੇਤੂ ਟੀਮਾਂ ਨੂੰ ਮੈਡਲ ਤੇ ਸਰਟੀਫਿਕੇਟ ਤੋਂ ਇਲਾਵਾ 4 ਲੱਖ ਰੁਪਏ ਤੱਕ ਦੇ ਇਨਾਮ ਵੰਡੇ ਜਾਣਗੇ।
ਜੀ।
ਮੈਂ ਕਮਲਜੀਤ ਸ਼ਾਹੀ, ਪ੍ਰਧਾਨ ਮਾਸਟਰ ਹਾਕੀ ਵੈਲਫੇਅਰ ਸੁਸਾਇਟੀ ਸਮਰਾਲਾ। ਅਸੀਂ ਇੱਕ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਇਹ ਟੂਰਨਾਮੈਂਟ 22 ਤੋਂ 25 ਮਾਰਚ ਤੱਕ ਆਈਟੀਆਈ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਤੇ ਇਹਦੀਆਂ ਤੁਸੀਂ ਆਲੇ ਦੁਆਲੇ ਦੇਖ ਹੀ ਰਹੇ ਹੋ ਕਿ ਤਿਆਰੀਆਂ ਮੁਕੰਮਲ ਨੇ ਤੇ ਕੁਝ ਜਿਹੜੀਆਂ ਹਲੇ ਚੱਲ ਰਹੀਆਂ ਨੇ, ਬਟ ਓਵਰਆਲ ਜਿਹੜਾ ਇਹ ਸਾਰਾ ਕੰਮ ਹੈ ਪੂਰਾ ਹੋ ਚੁੱਕਿਆ। ਕੱਲ੍ਹ ਤੋਂ ਇਹ ਇੱਥੇ ਘੱਟੋ ਘੱਟ ਪੰਜ ਟੀਮਾਂ ਨੇ ਜਿਹੜੀਆਂ ਪੰਜ ਸਟੇਟਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਸ਼ਾਮਲ ਹੋ ਰਹੀਆਂ ਨੇ ਤੇ ਮੈਂ ਸੱਦਾ ਦਿੰਦਾ ਸਾਰੇ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਤੇ ਹਾਕੀ ਪ੍ਰੇਮੀ ਇੱਥੇ ਆਓ, ਹਾਕੀ ਨੂੰ ਉਤਸ਼ਾਹਿਤ ਕਰੋ ਤੇ ਹਾਕੀ ਦੇ ਲਈ ਦੁਆ ਕਰੋ ਕਿ ਹਾਕੀ ਹੋਰ ਉੱਤੇ ਜਾਵੇ ਤੇ ਅਸੀਂ ਵੀ ਕੋਈ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਜਾਣੇ ਸਾਨੂੰ ਜੁਆਇਨ ਕਰੋ। Thank you.
ਜਿਹੜੇ ਆਪਾਂ ਗੱਲ ਕਰੀਏ ਮੈਚਸ ਹੋਣੇ ਨੇ, ਕਿਹੜੀ ਕਿਹੜੀ ਵਰਗ ਟੀਮ ਦੇ ਹੋਣੇ ਨੇ, ਕੀ ਉਮਰ ਕੀ ਹੈ?
ਇਹਦੇ ਵਿੱਚ ਜੀ ਅਸੀਂ ਤਿੰਨ ਵਰਗ ਰੱਖੇ ਹੋਏ ਨੇ, 40 ਪਲੱਸ ਹੈ, 50 ਪਲੱਸ ਹੈ ਤੇ 35 ਪਲੱਸ ਹੈ ਜਿਹੜਾ ਵੂਮਨਸ ਹੈ। ਉਹਦੇ ਵਿੱਚ ਪਹਿਲੇ ਦੋ ਦਿਨ ਜਿਹੜੇ ਨੇ 40 ਪਲੱਸ ਦੇ ਮੈਚ ਹੋਣਗੇ ਤੇ ਸੈਮੀਫਾਈਨਲ ਤੇ ਫਾਈਨਲ ਤੀਸਰੇ ਦਿਨ ਹੋਣਗੇ ਤੇ ਤੀਸਰੇ ਦਿਨ 50 ਪਲੱਸ ਤੇ ਵੂਮਨਸ ਦਾ। ਇਹਦੇ ਵਿੱਚ ਜਿਹੜੀਆਂ ਸਾਰੀਆਂ ਟੀਮਾਂ ਹਿੱਸਾ ਲੈਣਗੀਆਂ ਤੇ ਆਪਣਾ ਆਪਣਾ ਜਿਹੜਾ ਜੌਹਰ ਦਿਖਾਉਣਗੀਆਂ।
ਮਾਣ ਹੈ ਕਿ ਸਮਰਾਲਾ ਇੱਕ ਖੇਡਾਂ ਦੀ ਸਿਟੀ ਦੇ ਤੌਰ ਤੇ ਉੱਭਰ ਰਿਹਾ ਹੈ, ਜਿੱਥੇ ਸਪੋਰਟਸ ਕਾਲਜ ਹੈਗਾ ਤੇ ਉੱਥੇ ਨਾਲ ਦੀ ਨਾਲ ਬਹੁਤ ਸਾਰੇ Olympian player, Asian medalist, hockey ਦੇ ਖਾਸ ਕਰਕੇ ਕੈਪਟਨ ਇੰਡੀਆ ਟੀਮ ਦੇ, ਉਹਨਾਂ ਦੇ ਪਹਿਲਾਂ ਵੱਡੇ ਸਨਮਾਨ ਹੋ ਚੁੱਕੇ ਆ, ਚਾਹੇ ਰੁਸਤਮ ਹਿੰਦ ਪਹਿਲਵਾਨ ਦਾਰਾ ਸਿੰਘ ਹੋ ਗਿਆ, ਬਾਕਸਿੰਗ ਦਾ ਗੁਰਚਰਨ ਓਲੰਪੀਅਨ ਸੀਗਾ, ਉਹਦਾ ਸਨਮਾਨ ਹੋਇਆ, ਸਾਡੇ ਓਲੰਪੀਅਨ ਰਮਨਦੀਪ ਸਿੰਘ, ਪ੍ਰਗਟ ਸਿੰਘ ਹੋਰਾਂ ਦਾ ਸਨਮਾਨ ਹੋਏ ਤੇ ਬਹੁਤ ਕੁਝ ਨਵੀਆਂ ਚੀਜ਼ਾਂ ਨੇ ਜਿਹੜੀਆਂ ਖੇਡਾਂ ਨਾਲ ਸੰਬੰਧਿਤ ਸਮਰਾਲੇ ਤੋਂ ਸਟਾਰਟ ਹੁੰਦੀਆਂ। ਇੱਕ ਵੱਡੀ ਗੱਲ ਹੈ ਕਿ ਪਲੱਸ 50, ਪਲੱਸ 45, ਪਲੱਸ 35 ਲੜਕੀਆਂ ਦੇ ਹਾਕੀ ਦੇ ਮੈਚ ਨੇ ਜਿਹੜੇ ਉਹ ਵੀ ਸਮਰਾਲੇ 'ਚ ਸ਼ੁਰੂ ਹੋ ਚੁੱਕੇ ਹੈ ਤੇ ਕੱਲ੍ਹ ਤੋਂ ਇਹ ਟੂਰਨਾਮੈਂਟ ਹੈ ਜਿਹੜਾ ਸ਼ੁਰੂ ਹੋ ਰਿਹਾ ਹੈ। ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਮਰਾਲੇ ਦਾ ਪੁਰਾਣਾ ਯੂਥ ਕਹਿ ਲਈਏ ਕਿ ਜਿਹੜੇ ਅੱਜ 50 ਸਾਲ ਤੋਂ ਉੱਤੇ ਨੇ ਜਾਂ 40 ਸਾਲ ਤੋਂ ਉੱਤੇ ਨੇ, ਉਹ ਵੀ ਹਾਕੀ ਨਾਲ ਜੁੜੇ ਹੈ ਅਤੇ ਆਉਣ ਵਾਲੇ ਦਿਨਾਂ 'ਚ ਸੰਭਾਵਨਾ ਹੈ ਕਿ ਪੰਜਾਬ ਦੀ ਹਾਕੀ ਹੈ ਜਿਹੜੀ ਹਿੰਦੁਸਤਾਨ ਦੀ ਪ੍ਰਤੀਨਿਧਤਾ ਕਰੂਗੀ ਅਤੇ ਵਰਲਡ ਲੈਵਲ 'ਤੇ, ਓਲੰਪਿਕ ਲੈਵਲ 'ਤੇ ਵੀ ਮੈਡਲ ਲੈ ਕੇ ਆਊਗੀ। ਸੋ ਅਸੀਂ ਆਪਣੇ ਮਾਸਟਰਜ਼ ਹਾਕੀ ਕਲੱਬ ਨੂੰ ਇਸ ਗੱਲੋਂ ਮੁਬਾਰਕਬਾਦ ਦਿੰਦੇ ਹਾਂ ਅਤੇ ਪੂਰਾ ਸ਼ਾਹੀ ਸਪੋਰਟ ਦਾ ਸਹਿਯੋਗ ਵੀ ਇਹਨਾਂ ਦੇ ਨਾਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਕੀ ਦੀਆਂ ਜਿਹੜੀਆਂ ਇੱਕ ਪੱਧਰ ਹੈ ਜਿਹੜਾ, ਉਹ ਵਰਲਡ ਲੈਵਲ 'ਤੇ ਕੀ ਓਲੰਪਿਕ ਲੈਵਲ ਤੱਕ ਪਹੁੰਚਾਉਣ ਲਈ ਇਹ ਕੋਸ਼ਿਸ਼ ਕਰ ਰਹੇ ਆ।
ਬਸ ਹੋ ਗਈ ਗੱਲ ਤੇਰੀ ਨਿਸ਼ੂ ਨਾਲ। ਪਿੰਦਰ ਸਿੰਘ ਗਿੱਲ।
ਗਿੱਲ ਸਾਹਿਬ, ਕੀ ਸੁਨੇਹਾ ਦੇਣਾ ਹੋ?
ਸੁਨੇਹਾ ਠੀਕ ਆ ਜੀ, ਸਾਡਾ ਤਿਆਰੀਆਂ ਪੂਰੀਆਂ ਨੇ ਜੋਰਾਂ ਤੇ। ਕੁਝ ਟੀਮਾਂ ਸਾਡੇ ਕੋਲ ਤਾਮਿਲਨਾਡੂ ਦੀ ਆ ਵੀ ਗਈਆਂ ਤੇ ਇੱਕ ਹੋਰ ਟੀਮ ਆ ਰਹੀ ਆ ਸਾਡੇ ਕੋਲ ਰੁਕਣ ਲਈ ਹਿਮਾਚਲ ਦੀ, ਤੇ ਬਾਕੀ ਟੀਮਾਂ ਨੂੰ ਸਵੇਰੇ ਅਸੀਂ ਅਰਲੀ ਬੁਲਾਇਆ, 7 ਵਜੇ ਸਾਡੇ ਮੈਚ ਸ਼ੁਰੂ ਹੋ ਜਾਣਾ ਨੇ।
ਗਿੱਲ ਸਾਹਿਬ, ਗੱਲ ਕਰੀਏ ਟੋਟਲ ਕਿੰਨੀਆਂ ਟੀਮਾਂ ਬਾਹਰੋਂ ਆ ਰਹੀਆਂ ਨੇ ਤੇ ਕਿੰਨੀਆਂ ਟੀਮਾਂ ਦੇ ਵਿਚਕਾਰ ਮੁਕਾਬਲੇ ਹੋਣੇ ਨੇ?
ਟੀਮਾਂ ਜਿਹੜੀਆਂ ਹੈਗੀਆਂ ਨੇ 40 ਪਲੱਸ ਦੀਆਂ 10 ਟੀਮਾਂ ਨੇ, ਜਿਹਦੇ ਵਿੱਚ ਤਾਮਿਲਨਾਡੂ, ਹਰਿਆਣਾ, ਹਿਮਾਚਲ, ਜੰਮੂ, ਪੰਜਾਬ ਇਹ ਸਟੇਟਾਂ ਨੇ। ਇਹਨਾਂ ਦੇ ਵਿੱਚ ਆਪਸ ਵਿੱਚ ਮੁਕਾਬਲੇ ਹੋਣੇ ਨੇ। ਕੁੜੀਆਂ ਦੀਆਂ 4 ਟੀਮਾਂ ਨੇ, ਉਹ ਪੰਜਾਬ ਦੀਆਂ 2 ਨੇ, ਇੱਕ ਜੰਮੂ ਦੀ ਆ, ਇੱਕ ਹਿਮਾਚਲ ਦੀ ਆ।
ਤੇ ਜਿਹੜਾ ਆਪਣਾ ਪ੍ਰਬੰਧਕ ਕਮੇਟੀ ਵੱਲੋਂ ਕੀ ਮੈਸੇਜ ਆਇਆ ਇਲਾਕਾ ਵਾਸੀਆਂ ਨੂੰ?
ਮੈਸੇਜ ਤਾਂ ਇਹੀ ਆ ਜੀ, ਆਓ ਵੱਧ ਤੋਂ ਵੱਧ ਰੌਣਕ ਨੂੰ ਵਧਾਓ। ਤੇ ਹੁਣ ਦੇਖੋ ਜਿਹੜੇ ਇੰਨੀ ਇੰਨੀ ਏਜ 50 ਸਾਲ ਤੋਂ ਉੱਪਰ ਵਾਲੇ ਵੀ ਨੇ, ਉਹ ਹਜੇ ਵੀ ਗਰਾਊਂਡ ਨਾਲ ਜੁੜੇ ਹੋਏ ਨੇ। ਨੌਜਵਾਨ ਆਉਣ, ਦੇਖਣ ਤੇ ਉਹਨਾਂ ਨੂੰ ਉਤਸ਼ਾਹ ਮਿਲੂਗਾ।
ਠੀਕ ਹੈ ਜੀ।